ਜੀ ਦਾ ਪੰਜਾਬ ਸਰਕਾਰ ਦੁਆਰਾ ਜੀ ਸਪੈਸ਼ਲ ਕੈਂਪੇਨ ਜਿਹੜੇ ਚਲਾਈ ਜਾ ਰਹੀ ਹੈ ਯੋਧ ਨਸ਼ਾ ਵਿਰੋਧ ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸ਼੍ਰੀ ਮੁਖਸਰ ਸਾਹਿਬ ਪੁਲਿਸ ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ ਉਹਨਾਂ ਦੀ ਲੀਡਰਸ਼ਿਪ ਹੇਠ ਸਾਡੀ ਸੀਆਈਏ ਟੀਮ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਤੇ ਇਹਨਾਂ ਦੀ ਸਾਰੀ ਟੀਮ ਨੇ ਇੱਕ ਰੀਸੈਂਟਲੀ ਕਮਰਸ਼ੀਅਲ ਰਿਕਵਰੀ ਕੀਤੀ ਹੈ ਜੀ ਪੋਪੀ ਹਸਕ ਦੀ 5 ਕੁਇੰਟਲ ਸੋ ਇਹ ਮੈਂ ਤੁਹਾਨੂੰ ਡਿਟੇਲ ਦੱਸ ਦਿੰਦਾ ਜੀ ਮੁਕਦਮੇ ਦੀ ਆ ਔਨ ਇੰਟੈਲੀਜੈਂਸ ਇਨਪੁਟ ਜੋ ਸਾਡੀ ਟੀਮ ਨੂੰ ਮਿਲੀ ਸੀ ਉੱਤੇ ਵਰਕ ਕਰਦੇ ਹੋਏ ਉਹਨੂੰ ਡਿਵੈਲਪ ਕੀਤਾ ਗਿਆ ਤੇ ਜੋ ਇੱਕ ਸ਼ੱਕੀ ਬੰਦਾ ਸੀਗਾ ਇਹ ਪਰਸਨ ਪਿੰਟੂ ਸਿੰਘ रावत ਸੋ ਇਹ ਅਸੀਂ ਐਪਰੀਹੈਂਡ ਕੀਤਾ ਤੇ ਇਹ ਇੱਕ ਟਰੱਕ ਚਲਾ ਰਿਆ ਸੀ ਜੋ ਕਿ ਰਾਜਸਥਾਨ ਰਜਿਸਟਰਡ ਸੀਗਾ ਸੋ ਜਦੋਂ ਇਹਦੀ ਤਲਾਸ਼ੀ ਆ ਕੀਤੀ ਗਈ ਪ੍ਰੋਪਰਲੀ ਆਫਟਰ ਦਾ ਲੀਗਲ ਪ੍ਰੋਸੀਜਰ ਫਾਲੋ ਕੀਤਾ ਐ ਐਨਡੀਪੀ ਸੈਕਟਰ ਦਾ ਤੇ ਜਦੋਂ ਪੂਰੀ ਸਰਚ ਕੀਤੀ ਗਈ ਤਾਂ ਉਹਦੇ ਵਿੱਚੋਂ 5 ਕੁਇੰਟਲ 500 ਕਿਲੋ ਜਿਹੜੀ ਪੋਪੀ ਹਸਕ ਰਿਕਵਰ ਹੋਈ ਹੈ ਜੀ ਤੇ ਇੱਕ ਟਰੱਕ ਬੀਰਿੰਗ ਨੰਬਰ ਹੈਗਾ Rajasthan आरजे 09 जीसी 1185 ਸੋ ਜੋ ਅਕਿਊਜ਼ਡ ਫੜਿਆ ਗਿਆ ਪਿੰਟੂ ਸਿੰਘ रावत son of नारायण सिंह रावत रेजिडेंट ਆਫ अजमेर डिस्ट्रिक्ट राजस्थान ਸੋ ਇਹਦੇ ਵਿੱਚ ਅਸੀਂ ਇੱਕ ਐਫਆਈਆਰ ਰਜਿਸਟਰ ਕੀਤੀ ਹੈ ਜੀ ਐਫਆਈਆਰ ਨੰਬਰ 99 ਅੰਡਰ ਸੈਕਸ਼ਨ 15 ਸੀ ਸੋ ਅੱਗੇ ਜੋ ਵੀ ਇਹਦੇ ਨਾਲ ਕਨੈਕਟਡ ਇਸ ਰੈਕੇਟ ਦੇ ਨਾਲ ਪਰਸਨਸ ਹੈ ਜਾਂ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਜਿਹਦੀ ਵੀ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਤਾਂ ਉਸਤੇ ਫਰਦਰ ਜੋ ਵੀ ਲੀਗਲ ਐਕਸ਼ਨ ਬੰਦ ਆ ਉਹ ਕੀਤਾ ਜਾਊਗਾ ਥੈਂਕ ਯੂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਚੰਦ ਜੀ ਤੁਹਾਨੂੰ ਸਭ ਨੂੰ ਸ਼ੁਕਰੀਆ ਤੁਹਾਡਾ ਨੇ ਇਨੀਸ਼ੀਅਲ ਇਨਫੋਰਮੇਸ਼ਨ ਦੇ ਵਿੱਚ ਹੀ ਕਲੀਅਰ ਹੋਇਆ ਕਿ ਜਿਵੇਂ ਬੰਦਾ ਰਾਜਸਥਾਨ ਦਾ ਸੀਗਾ ਸੋ ਉੱਥੋਂ ਹੀ ਲਿਆ ਰਿਆ ਸੀ ਔਰ ਅੱਗੇ ਗਾਂ ਨੇ ਸਪਲਾਈ ਫਾਰਵਰਡ ਲਿੰਕੇਜ ਦੇ ਵਿੱਚ ਕਿਹਨੂੰ ਕਰਨੀ ਸੀ ਐ ਕੀ ਹੈ ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਸੋ ਪੁਲਿਸ ਰਿਮਾਂਡ ਤੇ ਜਦੋਂ ਇਹ ਪਰਸਨ ਲਿਆ ਜਾਂਦਾ ਹੈ ਤਾਂ ਉਹ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜਿਹਦਾ ਵੀ ਜੋ ਵੀ ਇਨਵੋਲਵਮੈਂਟ ਆਊਗੀ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦੇਵਾਂਗੇ